ਭਾਜੀ, ਆਹ ਕੀ ਕਰੀ ਜਾਂਦੇ ਆ? ਇੰਨਾ ਚਾਨਣ ਕਾਹਤੇ ਕੀਤਾ ਆ?
ਇਹ ਹੈਗੀਆਂ ਸੋਲਰ ਲਾਈਟਾਂ, ਜਿੱਥੇ ਬਿਜਲੀ ਨਹੀਂ ਹੈਗੀ ਉੱਥੇ ਵੀ ਕੰਮ ਕਰਦੀਆਂ ਆ। ਸੋਲਰ ਨਾਲ ਚਾਰਜ ਹੁੰਦੀ, ਸੂਰਜ ਜਿਹੜੇ ਚਾਰਜ ਹੋਣੀਆਂ। ਉੱਤੇ ਲੱਗਾ ਸੋਲਰ ਪੈਨਲ, ਵਿੱਚ ਹੀ ਬੈਟਰੀ ਹੈ, ਵਿੱਚੇ ਸੈਂਸਰ ਆ। ਬੰਦਾ ਮੋਹਰੇ ਆਏ ਤੇ ਹਿਲਜੁਲ ਹੋਏ ਤੇ ਚੱਲਦੀ ਹੈ ਇਹ। ਸਿਰਫ ਇੱਕ ਸੌ ਪੰਜਾਹ ਰੁਪਏ ਦੀ ਸੋਲਰ ਲਾਈਟ ਮਿਲ ਜੇਗੀ, ਵਿੱਚੇ ਬੈਟਰੀ, ਵਿੱਚੇ ਸੋਲਰ ਪੈਨਲ, ਵਿੱਚੇ ਲਾਈਟ ਦੇ ਵਿੱਚੇ ਸੈਂਸਰ। ਔਰ ਉਸ ਤੋਂ ਬਾਅਦ ਇਸ ਤੋਂ ਬਾਅਦ ਆਉਂਦੀ ਕਿ ਸਾਡੇ ਕੋਲ ਵੱਡੀਆਂ ਸੋਲਰ ਲਾਈਟਾਂ ਜਿਹੜੀ ਘਰਾਂ ਸਟਰੀਟਾਂ ਵਾਸਤੇ ਯੂਜ਼ ਹੁੰਦੀ ਹੈ ਜਾਂ ਘਰਾਂ 'ਚ ਵਿਹੜੇ ਵਾਸਤੇ ਯੂਜ਼ ਹੁੰਦੀ ਆ। ਵੱਡਾ ਸਾਰਾ ਸੋਲਰ ਪੈਨਲ, ਧੁੱਪ ਚੜ ਗਈ, ਬੰਦ ਹੋ ਗਿਆ ਤੇ ਰਾਤ ਪੈ ਗਈ ਤੇ ਇਹਨੇ ਚੱਲ ਪੈਣਾ ਆ। ਮਤਲਬ ਆਪਾਂ ਹਨੇਰਾ ਕਰਤਾ ਸੋਲਰ ਪੈਨਲ ਤੇ ਚੱਲ ਪਿਆ ਇਹ। ਇਹਦੇ ਬੈਕ ਸਾਈਡ ਲੱਗਾ ਸੋਲਰ ਪੈਨਲ, ਵਿੱਚ ਪਈ ਉਹ ਬੈਟਰੀ, ਇੱਕ ਸਾਲ ਦੀ ਗਾਰੰਟੀ ਆ। ਔਰ ਆਪਣੇ ਇਸ ਤੋਂ ਬਾਅਦ ਸੱਠ ਵਾਟ ਦੀ ਸਿਰਫ ਅਠਾਰਾਂ ਸੌ ਨੱਬੇ ਰੁਪਏ ਦੀ ਆ। ਔਨ ਆਫ ਇੱਥੋਂ ਵੀ ਕਰ ਸਕਦੇ ਆ ਔਰ ਇਹ ਰਿਮੋਟ ਨਾਲ ਵੀ ਕੰਟਰੋਲ ਹੋ ਜਾਂਦੀ, ਨਾਲ ਰਿਮੋਟ ਵੀ ਨਾਲ ਇਹਦੇ ਲੱਗਾ ਹੈਗਾ ਆ, ਰਿਮੋਟ ਸੈੱਲ ਸਭ ਨਾਲ ਲਗਾਏ ਨੇ। ਇਸ ਤੋਂ ਬਾਅਦ ਇੱਕ ਸੌ ਵੀਹ ਵਾਟ ਲਾਈਟ, ਇਹ ਹੈਗੀ ਆ ਬਾਈ ਸੌ ਨੱਬੇ ਰੁਪਏ ਦੀ, ਇੱਕ ਸੌ ਵੀਹ ਵਾਟ ਦੀ ਸੋਲਰ ਲਾਈਟ, ਵਿੱਚੇ ਬੈਟਰੀ, ਵਿੱਚੇ ਲਾਈਟ ਦੇ ਵਿੱਚੇ ਸੋਲਰ ਪੈਨਲ। ਇਸ ਤੋਂ ਬਾਅਦ ਆ ਜਾਂਦੀ ਹੈਗੀ ਆ ਇੱਕ ਸੌ ਅੱਸੀ ਵਾਟ, ਇਹ ਹੈਗੀ ਬੱਤੀ ਸੌ ਨੱਬੇ ਰੁਪਏ ਦੀ। ਸੋਲਰ ਪੈਨਲ, ਬੈਟਰੀ ਔਰ ਲਾਈਟ ਵਿੱਚ ਹੀ ਸਭ ਕੁਝ ਹੋਏਗਾ। ਸਿਰਫ ਇੱਕ ਸੌ ਅੱਸੀ ਵਾਟ ਦੀ ਸਿਰਫ ਸਿਰਫ ਬੱਤੀ ਸੌ ਨੱਬੇ ਰੁਪਏ ਦੀ। ਪ੍ਰੋਡਕਟ ਰੇਂਜ ਸਾਡੇ ਕੋਲ ਬਹੁਤ ਸਾਰੀ ਹੈਗੀ ਆ, ਕੁਆਲਿਟੀਆਂ ਜ਼ਬਰਦਸਤ ਨੇ ਔਰ ਫੀਚਰ ਜ਼ਬਰਦਸਤ ਨੇ। ਕਹਿਣ ਦਾ ਭਾਵ ਕਿੱਦਾਂ ਆ ਕਿ ਫਿਕਸ ਪ੍ਰਾਈਸ ਨੇ ਔਰ ਸਭ ਤੋਂ ਘੱਟ ਰੇਟ ਸਾਡੇ ਕੋਲ ਮਿਲੇਗਾ। ਔਰ ਇਦਾਂ ਦੀ ਕੁਆਲਿਟੀਆਂ ਜਿਹੜੀਆਂ ਤੁਸੀਂ ਬਿਨਾਂ ਬੈਟਰੀ ਚਲਾਉਣੀਆਂ, ਮੰਨ ਲਓ ਬੈਟਰੀ ਵਗੈਰਾ ਵਿੱਚੇ ਪਈ ਆ, ਬਿਨਾਂ ਦੂਜੇ ਤੋਂ ਚਲਾਉਣੀਆਂ ਹੈਗੀਆਂ, ਵਾਇਰ ਵਗੈਰਾ ਕੁਝ ਨਹੀਂ ਹੈਗਾ, ਸਭ ਕੁਝ ਆਹੀ ਕੁਝ ਇਹਦੇ ਵਿੱਚ। ਆਪਣੇ ਆਪ ਚਾਰਜ ਹੁੰਦੀ ਹੈ, ਆਪਣੇ ਆਪ ਚੱਲ ਪੈਂਦੀ ਹੈ ਰਾਤ ਨੂੰ। ਤੇ ਇਹ ਪ੍ਰੋਡਕਟ ਸਾਡੇ ਕੋਲ ਅਵੇਲੇਬਲ ਹੈ ਅੰਡਰ ਸਟਾਕ, ਜਿਹਨੇ ਵੀ ਲੈਣੀ ਹੋਣਾ ਤਾਂ ਆ ਸਕਦਾ ਜੀ। ਧੰਨਵਾਦ।